ਮੈਨੂੰ ਕਾਲ ਕਰੀ ਜਾਂਦੀ ਭਾਬੀ ਕਿ ਆ ਜਾ, ਆ ਜਾ, ਆ ਜਾ, ਸਾਗ ਬਣਾਉਣਾ, ਸਾਗ ਬਣਾਉਣਾ। ਮੈਂ ਕਿਹਾ ਚੱਲ ਮੈਂ ਆਉਂਦੀ, ਹੁਣ ਤੇ ਰਿੱਝਣ ਲੱਗ ਪਿਆ ਹੋਣਾ, ਹਨਾ। ਤੇ ਆਹ ਵੇਖੋ ਅਜੇ।
ਅਜੇ ਓਤਰਾ ਹੀ ਪਿਆ ਵਾ।
ਇਹ ਧੋ ਕੇ ਹੀ ਰੱਖਿਆ। ਮੈਂ ਚੁੱਲ੍ਹੇ ਦੀ ਆਣ ਕੇ ਨਾ ਆਉਂਦੀ ਡਈ ਹਾਂ ਵੀ ਕਲਿੱਪ ਲੈਣੀ ਚੁੱਲ੍ਹੇ ਦੀ ਕਿ ਰਿੱਝਣ ਡਿਆ। ਤੇ ਇਹ ਹੁਣ ਮੈਨੂੰ ਕੱਟਣਾ ਪੈਣਾ। ਮੈਂ ਕੱਟ ਕੇ ਦਊਂਗੀ ਹੁਣ। ਆਹੋ। ਜਾ ਤੁਸੀਂ ਬਾਲਣ ਬੂਲਣ ਲਿਆਓ, ਮੈਂ ਕੱਟਦੀ। ਚੁੱਲ੍ਹੇ ਤੇ ਬਣਾਉਣਾ ਨਾ? ਹਾਂ। ਤੇ ਗੰਦਲਾਂ ਹੀ ਬੜੀਆਂ ਮੋਟੀਆਂ ਤੁਹਾਡੀਆਂ ਤੇ। ਆਹ ਵੇਖੋ ਗੰਦਲਾਂ।
ਦੂਜੀ ਸਰੋਂ ਆ ਨਾ ਇਹ।
ਆਹ ਵੇਖੋ, ਕਿਹੜੀ ਸਰੋਂ ਹੈ?
ਇਹ ਚੌੜੇ ਪੱਤੇ ਵਾਲੀ।
ਚੌੜੇ ਪੱਤੇ ਵਾਲੀ? ਇਹ ਰਿੱਝ ਜੂ ਚੰਗੀ ਤਰ੍ਹਾਂ?
ਰਿੱਝ ਮੈਂ ਨਹੀਂ। ਹਾਂ। ਐ ਮਹਿੰਦੀ ਵਰਗਾ ਬਣੂਗਾ।
ਜਾਂ ਛਿੱਲ ਲਈਏ ਇਹਨੂੰ, ਨਹੀਂ ਤੇ ਇਹਨੂੰ ਛਿੱਲ ਨਾ ਲਈਏ?
ਲੋੜ ਹੀ ਨਹੀਂ ਇਸ ਤਰ੍ਹਾਂ।
ਹੈਂ?
ਲੋੜ ਹੀ ਨਹੀਂ।
ਵੇਖ ਲਓ। ਕੂਲੀਆਂ ਤੇ ਫਿਰ ਠੀਕ ਹੈ।
ਕੂਲੀ ਇਹ।
ਵੇਖੋ ਜੀ, ਇਹ ਆ ਗੰਦਲ ਪੰਜਾਬ ਦੀ। ਹਾਂ। ਗੰਦਲ ਆ। ਠੀਕ ਹੈ ਜੀ। ਕੱਟਦੇ ਕੱਟਦੇ ਦੱਸ ਦਿੰਦੇ ਆ ਕਿ ਭਾਬੀ ਨੇ ਧੋਖਾ ਕੀਤਾ। ਭਾਬੀ ਨੇ ਧੋਖਾ ਕੀਤਾ। ਭਾਬੀ ਨੇ ਧੋਖਾ ਕੀਤਾ।
ਆਹ ਤਾਂ ਮੈਂ ਰੇਤੀ ਲਿਆ ਕੇ ਪਹਿਲਾਂ ਟੋਕਾ ਲਾਇਆ।
ਮੰਮੀ ਆਖਾਂ ਇੰਨੀ ਕਾਹਲੀ ਕਿੱਥੋਂ, ਸਾਗ ਏਡੀ ਛੇਤੀ ਬਣਾ ਲਓ।
ਆਹੋ, ਏਡੀ।
ਚੱਲ।
ਬਹੁਤ ਠੰਡੀ ਤੇ ਨਹੀਂ।
ਹਾਂ, ਹੁਣ ਆਊਗੀ ਵਧੀਆ। ਉਹ ਨਾ ਕਾਲੀ ਕਾਲੀ ਜਿਹੀ ਫੋਟੋ ਆਉਂਦੀ, ਚਾਨਣ ਜਿਹਾ ਨਹੀਂ ਆਉਂਦਾ।
ਇਹ ਮੈਂ ਹੁਣ ਤੁਹਾਡੀਆਂ ਸਾਰੀਆਂ ਛਿੱਲ ਦਵਾਂ। ਮੇਰੇ ਤਾਂ ਨਹੁੰ ਨਹੀਂ ਹੈਗੇ ਹੁਣ।
ਸਾਡਾ ਵਲੌਗ ਬਣ ਰਿਹਾ। ਅੱਛਾ ਜੀ, ਆਪਾਂ ਪ੍ਰਸ਼ਾਦਾ ਪਾਣੀ ਛਕ ਲਿਆ ਸੀ ਤੇ ਦੱਸਣਾ ਨਾ, ਪ੍ਰਸ਼ਾਦਾ ਪਾਣੀ ਵੀ ਖਾ ਕੇ ਆ ਗਏ। ਆਪਾਂ ਪ੍ਰਸ਼ਾਦਾ ਪਾਣੀ ਛਕ ਲਿਆ ਸੀ। ਭਾਬੀ ਨੇ ਕੀਤਾ ਫੋਨ, ਕਹਿੰਦੀ ਸਾਗ ਬਣਾਉਣਾ, ਆ ਜਾ। ਮੈਂ ਥੋੜ੍ਹੀ ਲੇਟ ਆਈ ਕਿ ਕੰਮ ਸੀ। ਮੈਂ ਚੱਲ ਆਉਂਦੇ ਆ। ਮੈਂ ਕਿਹਾ ਰਿੱਝਣ ਰੁੱਝਣ ਲੱਗ ਪਿਆ ਹੋਣਾ ਸ਼ਾਇਦ ਨਾ, ਚੱਲ ਜਾਨੀ ਆਂ, ਘੁੱਟ ਕੱਢ ਆਉਣੀ ਆਂ। ਤੇ ਭੈਣ ਜੇ ਧੋ ਧਾ ਕੇ ਬੈਠੀ ਐ ਤੇ ਬਾਲਣ ਲੈਣ ਜਾਣਾ ਤੇ ਮੈਂ ਫਿਰ ਕੱਟ ਕੇ ਦੇਣਾ ਹੋਣਾ ਹੁਣ।
ਆਹੋ।
ਟੋਕਾ ਬੜਾ ਵਧੀਆ ਤੁਹਾਡਾ ਤੇ। ਤੇ ਗੰਦਲਾਂ ਵੇਖੋ ਤੇ ਹੁਣ ਛਿੱਲ ਲਈਏ ਨਾ, ਵੇਖਿਆ ਤੇ ਛਿੱਲਿਆ ਵਧੀਆ ਬਣ ਜਾਣੀ। ਚਲੋ ਠੀਕ ਆ ਜੀ, ਆਪਾਂ ਤੁਸੀਂ ਲੈ ਆਓ ਬਾਲਣ ਬੂਲਣ, ਮੈਂ ਕੱਟ ਦੇਣੀ।
ਜਿਹੜੀ ਸਰੋਂ ਆ, ਇਹ ਕੂਲੀ ਹੁੰਦੀ। ਓਕੇ।
ਹਨਾ, ਇਹ ਮੇਰੇ ਹਿੱਸੇ ਸੀ ਕੱਟਣਾ ਨਾ, ਮੈਂ ਕੱਟਦੀ ਆਂ।
ਤੁਹਾਡੇ ਹੱਥ ਲੱਗਣੇ।
ਚਲੋ ਠੀਕ ਆ ਜੀ, ਫਿਰ ਆਪਾਂ ਕੱਟਦੇ ਆਂ ਸਾਗ, ਹਨਾ। ਸੋਚਣਾ ਪੈਣਾ ਕਿੱਦਾਂ। ਮੈਂ ਲਿਆਂਦਾ ਜਿਹੜਾ ਟੋਕਾ ਨਾ, ਉਹ ਇੰਨਾ ਤਿੱਖਾ ਨਹੀਂ ਰਹਿੰਦਾ, ਉਹ ਛੋਟੇ ਵਾਲਾ ਵਾ। ਇਹ ਆਹ ਟੋਕਾ ਵਧੀਆ ਵਾ। ਇਹ ਰੱਖਦੇ ਜਿਹੜੇ ਸਾਗ ਵੇਚਦੇ ਨਾ ਬਣਾ ਕੇ, ਉਹ ਰੱਖਦੇ ਆ ਆਹ ਟੋਕਾ। ਹਾਂ, ਤੇ ਤੁਸੀਂ ਵੇਚਣਾ ਸ਼ੁਰੂ ਕਰ ਦਿਓ। ਸੱਚੀ ਗੱਲ ਆ।
ਇਹ ਜਿਹੜੇ ਵੇਚਦੇ ਆ ਨਾ, ਉਹ ਜ਼ਿਆਦਾ, ਇਹ ਜ਼ਿਆਦਾ ਵਾ ਨਾ। ਲਓ ਜੀ, ਆਪਣਾ ਸਾਗ ਕੱਟਣਾ ਸ਼ੁਰੂ ਹੋ ਗਿਆ। ਆਪਾਂ ਆਪਣਾ ਕੰਮ ਕਰਨ ਲੱਗ ਪਏ ਆ, ਇਹਨਾਂ ਨੇ ਅਜੇ ਬਾਲਣ ਬੂਲਣ ਲਿਆਉਣਾ। ਚਲੋ।
ਤੁਹਾਡੇ ਕੋਲ ਵੱਡੀ ਹੈਗੀ ਤੌੜੀ ਸਾਗ ਧਰਨ ਵਾਲੀ?
ਉਹ ਆ।
ਕਿਹੜੀ?
ਪਤੀਲਾ ਜਿਹੜਾ ਹੁੰਦਾ ਸੀ ਅੱਗੇ।
ਪਤੀਲੇ ਦੇ ਹੈਗੀ।
ਉਹ ਵਾਲੇ, ਤੌੜੀ ਨਹੀਂ।
ਤੌੜੀ ਮੈਂ ਲਿਆਉਣੀ ਹੁਣ ਉੱਥੋਂ, ਆਂਹਦੇ ਇੱਥੇ ਥਾਂ ਤੋੜ ਤੋਂ ਉੱਥੋਂ ਵਧੀਆ ਮਿਲਦੀ।
ਪਤੀਲੇ 'ਚ ਹੀ ਰਿੰਨ੍ਹਦੀ ਮੈਂ ਤੇ ਉਹ ਵਾਲੇ 'ਚ, ਜਿਹੜਾ ਆਂਹਦੇ ਹੁੰਦੇ ਜਹਾਜ਼ਾਂ ਦੇ ਲੋਹੇ ਵਾਲਾ ਕਹਿੰਦੇ ਹੁੰਦੇ ਉਹਨੂੰ।
ਉੱਲੀ ਨਹੀਂ ਲੱਗਦੀ।
ਆਹੋ, ਜਹਾਜ਼ਾਂ ਵਾਲਾ ਲੋਹਾ ਕਹਿੰਦੇ ਹੁੰਦੇ ਉਹਨੂੰ। ਠੀਕ ਹੈ।
ਹਾਂਜੀ।
ਲਓ ਜੀ, ਆਪਾਂ ਵਾਹਿਗੁਰੂ ਦਾ ਨਾਂ ਲੈ ਕੇ ਕਰਤੀ ਸ਼ੁਰੂਆਤ ਤੇ ਵਧੀਆ ਵਧੀਆ ਬਣੇ, ਅਸੀਂ ਵੀ ਖਾਈਏ, ਤੁਸੀਂ ਵੀ ਖਾਓ।
ਹਾਂ।
ਹਨਾ ਜੀ?
ਜਿਹਦੇ ਜਿਹਦੇ ਕਰਮਾਂ ਦਾ।
ਜਿਹਦੇ ਜਿਹਦੇ ਕਰਮਾਂ ਚ ਹੋਊਗਾ।
ਹਾਂ।
ਹਨਾ? ਮੇਰੇ ਕਰਮਾਂ ਚ ਕੱਟਣਾ ਸੀ।
ਕਿਸੇ ਨੂੰ ਮਿਲਦਾ।
ਮੈਂ ਨਾ ਆਉਂਦੀ ਨੇ ਕੈਮਰਾ ਔਨ ਕੀਤਾ ਕਿ ਵੇਖ ਨੀ ਕੀ ਕਰਦੇ। ਮੈਂ ਚੁੱਪ ਚੁੱਪ ਦੱਬੇ ਦੱਬੇ ਪੈਰੀਂ ਆਈ ਸੀ। ਇਹਨਾਂ ਨੂੰ ਮੈਂ ਮਨਾ ਕਰਤਾ ਸੀ, ਨਹੀਂ ਆਇਆ ਜਾਣਾ ਮੇਰੇ ਕੋਲ। ਤੇ ਮੈਂ ਕਿਹਾ ਰਿੱਝਣ ਡਿਆ, ਮੈਂ ਚੁੱਲ੍ਹੇ ਵੱਲ ਨੂੰ ਕੀਤਾ, ਚੁੱਲ੍ਹੇ ਤੇ ਕੁਛ ਨਾ। ਮੈਂ ਕਿਹਾ ਸਾਗ ਕਿੱਥੇ?
ਸਾਗ ਧੋਂਦੀ ਫਿਰਦੀ ਆ ਫੇਰ।
ਮੈਂ ਕਿਹਾ ਸਾਗ ਕਿੱਥੇ? ਇਹ ਧੋ ਕੇ ਰੱਖਿਆ। ਮੈਂ ਵੀ ਆਖਾਂ ਇੰਨੇ ਜਲਦੀ ਜਲਦੀ ਕਿੱਥੋਂ ਕਰਨ ਵਾਲੇ ਤੜਕੇ ਸਾਗ। ਲਓ ਜੀ, ਧਰਿਆ ਜਾਣਾ ਬਸ, ਕੱਟਿਆ ਗਿਆ ਧਰਿਆ ਜਾਣਾ।
ਹੋਰ।
ਚਲੋ ਠੀਕ ਹੈ ਜੀ, ਆਪਾਂ ਤਾਂ ਕੱਟ ਕੇ ਤੁਹਾਨੂੰ ਮਿਲਦੇ ਹਾਂ ਜੀ ਫਿਰ ਚੁੱਲ੍ਹਾ ਕਰਕੇ ਆਪਾਂ।
ਕਰਦਾ।
ਤੇ ਚੁੱਲ੍ਹਾ ਸਾਰਾ ਕੁਛ ਧਰ ਕੇ ਫਿਰ ਆਪਾਂ ਮਿਲਦੇ ਆ ਆਪਾਂ। ਚਲੋ ਠੀਕ ਆ ਜੀ। ਹਾਂਜੀ, ਆਪਾਂ ਸਾਗ ਕੱਟ ਰਹੇ ਆ, ਕੁਛ ਕੱਟਿਆ ਗਿਆ ਵਾ। ਹੁਣ ਆਪਾਂ ਪਾਲਕ ਸ਼ੁਰੂ ਹੋ ਗਈ ਆ, ਨਾਲ ਆਪਾਂ ਮਿਰਚਾਂ ਵਿੱਚ ਨਾਲ ਹੀ ਕੱਟੀ ਚੱਲਣੀਆਂ, ਹਨਾ। ਮਿਰਚਾਂ ਦੀ ਬੜੀ ਖੁਸ਼ਬੂ ਆਉਣੀ ਆ। ਆਹ ਦੇਖੋ, ਆਪਾਂ ਨਾਲ ਹੀ ਨਾ ਮਿਰਚਾਂ ਕੱਟੀ ਜਾਵਾਂਗੇ, ਨਾਲ ਹੀ ਮਿਰਚਾਂ ਕੱਟੀ ਜਾਵਾਂਗੇ ਆਪਾਂ। ਇੱਕ ਟੋਕਾ ਭਾਬੀ ਨੇ ਲਾਇਆ ਵਾ, ਇੱਕ ਨਾਲ ਹੀ ਕੱਟਣ ਡਿਆ ਵਾ। ਇੱਕ ਟੋਕਾ ਹੀ ਲਾਇਆ ਪਿਆ। ਹਾਂ, ਭਾਬੀ ਜੀ ਬਾਲ ਰਹੇ ਅੱਗ, ਪਤੀਲਾ ਪਤੀਲਾ ਕਰ ਲਿਆ ਏ ਸਾਫ਼ ਤੇ ਹੁਣ ਅੱਗ ਬਾਲਣ ਡਿਆ। ਆਪਾਂ ਨਾਲੋਂ ਨਾਲ ਧਰੀ ਜਾਣਾ। ਭਾਬੀ ਜੀ ਹੁਣ ਅੱਗ ਬਾਲਤੀ ਆ ਤੇ ਪਾਣੀ ਪਾਤਾ, ਹੁਣ ਆਪਾਂ ਸਾਗ ਪਾਉਣਾ ਸ਼ੁਰੂ ਕਰ ਦੇਣਾ। ਥੋੜ੍ਹੀ ਥੋੜ੍ਹੀ ਮੱਚਣ ਡਈ, ਹੁਣ ਚੰਗੀ ਤਰ੍ਹਾਂ ਮੱਚੂਗੀ। ਆਹ ਵੇਖੋ, ਸ਼ੁਰੂ ਹੋ ਗਈ ਆ। ਪਤੀਲਾ ਧਰਤਾ ਉਹਨਾਂ ਨੇ। ਚਲੋ ਜੀ, ਅੱਗ ਵੀ ਬਲ ਗਈ ਤੇ ਸਾਗ ਪਾਉਣਾ ਸ਼ੁਰੂ ਕਰਦੇ ਆਪਾਂ, ਲੈ ਕੇ ਵਾਹਿਗੁਰੂ ਦਾ ਨਾਂ, ਹਨਾ।
ਹਾਂ।
ਲਓ ਵੀ ਭਾਬੀ ਜੀ।
ਲਓ ਜੀ।
ਫੜੋ ਜੀ। ਤੇ ਆਪਾਂ ਸਾਰਾ ਕੱਟ ਲਈਏ, ਮਿਰਚਾਂ ਵੀ ਵਿੱਚ ਬੜੀ ਵਧੀਆ ਖੁਸ਼ਬੂ ਆਉਣ ਡਈ ਨਾਲ ਕੱਟਣ ਡਈਆਂ। ਆਪਾਂ ਆਪਣੀ ਡਿਊਟੀ ਪੂਰੀ ਕਰ ਰਹੇ ਆ ਅੱਜ, ਕੋਈ ਨਹੀਂ ਕਿ ਮੈਂ ਕੰਮ ਨਹੀਂ ਕਰਾ ਰਹੀ, ਹਨਾ। ਅੱਜ ਮੈਂ ਸਾਗ ਕੱਟਣ ਦੀ ਡਿਊਟੀ ਲਈ ਹੋਈ। ਅੱਜ ਤਾਂ ਕੰਮ ਕਰ ਰਹੀ ਹਾਂ ਨਾ ਮੈਂ।
ਆਹੋ।
ਕਹਿੰਦੀ ਨਨਾਣ ਕੰਮ ਨਹੀਂ ਕਰਦੀ, ਆਂਦੀ ਆ, ਹੈਂ?
ਆਹੋ।
ਗੱਲਾਂ ਕਰੀ ਜਾਂਦੀ ਆ।
ਆਹੋ, ਵਿਹਲੀ ਬਹਿ ਕੇ ਚੱਲ ਜਾਂਦੀ।
ਅੱਜ ਮੈਂ ਵੇਖ ਲਓ, ਮੈਂ ਵਿਹਲੀ ਕਿੱਥੇ?
ਅੱਜ ਤਾਂ ਨਹੀਂ, ਅੱਜ ਤਾਂ ਕੰਮ ਕਰ।
ਅੱਜ ਤੇ ਮੈਂ ਆਉਂਦੇ ਸ਼ੁਰੂ ਹੋ ਗਈ ਆ।
ਅੱਜ ਤਾਂ ਵਾਧੂ ਕੰਮ ਕੀਤਾ।
ਹਾਂ, ਅੱਜ ਗੁੱਡ ਆ।
ਹਾਂਜੀ।
ਅੱਜ ਮੈਨੂੰ ਗੁੱਡ ਮਿਲਣ ਵਾਲੀ।
Very very good.
Very very good. ਜੇ ਅੱਧਾ ਸਾਗ ਪਿਆ, ਕੱਟ ਲੈਣ ਦੋ ਪੂਰਾ, ਫਿਰ ਗੁੱਡ ਦਿਓ। ਇਹ ਪੂਰਾ ਕੱਟ ਲੈਣ ਦੋ ਮੈਨੂੰ।
ਠੀਕ ਹੈ ਜੀ।
ਫਿਰ ਗੁੱਡ ਦਿਓ। ਚਲੋ ਠੀਕ ਹੈ ਜੀ, ਆਪਾਂ ਸਾਗ ਕੱਟ ਲਿਆ, ਫਿਰ ਪਾ ਕੇ ਜਦੋਂ ਰਿੱਝਣ ਲੱਗਾ ਫਿਰ ਆਪਾਂ ਦਿਖਾਉਂਦੇ ਤੁਹਾਨੂੰ, ਚੰਗਾ?
ਹਾਂਜੀ।
ਹਾਂਜੀ। ਮੈਂ ਨਾ ਆਉਣ ਲੱਗੀ, ਭਾਬੀ ਨੂੰ ਮੈਂ ਕਿਹਾ ਕਿ ਆਪਾਂ ਚਲੋ ਕਲਿੱਪ ਵੀ ਲੈ ਲਾਂਗੇ, ਸਾਗ ਬਣਾਉਣਾ, ਤੇ ਕਹਿੰਦੇ ਸਟੈਂਡ ਹੈਗਾ ਕਿ ਸਟੈਂਡ ਮੇਰੇ ਕੋਲ ਹੈਗਾ ਵਾ ਬਾਹਰ ਦਾ।
ਲਿਆਂਦਾ।
ਬਾਹਰੋਂ ਲਿਆਂਦਾ। ਤੇ ਆਹ ਵੇਖੋ ਬਾਹਰ ਦਾ ਸਟੈਂਡ ਇਹਨਾਂ ਕੋਲ। ਮੈਂ ਆ ਕੇ ਵੇਖਿਆ, ਮੈਂ ਕਿਹਾ ਸੱਚੀ ਆ ਗਿਆ ਹੋਊਗਾ ਕਿਤੇ। ਤੇ ਆਹ ਵੇਖੋ ਸਟੈਂਡ ਇਹਨਾਂ ਦਾ।
ਹਾਂਜੀ।
ਕਿੱਡਾ ਵਧੀਆ ਬਣਾਇਆ।
ਕੇ ਵਿਖਾਓ ਦੂਸਰੀ।
ਇਹਨਾਂ ਨੇ, ਮੈਂ ਕਿਹਾ ਕਿੱਦਾਂ ਬਣਾਇਆ ਵਾ ਇਹ? ਆਂਹਦੇ ਨੇ ਸਾਰਾ ਤਰੀਕਾ ਵੇਖ ਕੇ ਬਣਾਇਆ ਵਾ ਕਿ ਐਦਾਂ ਕਰਕੇ ਇਹਨੂੰ ਇੰਜ ਕਰ ਲੈਣਾ ਵਾ, ਇੰਜ ਵੀ ਵੀਡੀਓ ਬਣਨੀ ਇਹਦੇ ਤੇ, ਉਦਾਂ ਵੀ ਬਣਨੀ ਆ। ਇਹ ਪਿੱਛੇ ਇੰਜ ਕਰਕੇ ਜਿਵੇਂ ਇਹਨੂੰ ਘੁਮਾ ਵੀ ਲਈਦਾ।
ਇਹਨੂੰ ਘੁਮਾ ਵੀ ਲਈਦਾ ਜਿੱਦਾਂ। ਉੱਚਾ ਨੀਵਾਂ ਵੀ ਕਰ ਲਈਦਾ ਵਾ ਥੱਲਿਓਂ।
ਉੱਚਾ ਨੀਵਾਂ ਵੀ ਥੱਲੇ ਹੋ ਜਾਂਦਾ ਵਾ ਇੱਥੋਂ, ਇੱਥੋਂ ਉੱਚਾ ਨੀਵਾਂ ਵੀ ਹੋ ਜਾਂਦਾ ਵਾ ਜਿਹੜਾ ਪੱਖੇ ਦਾ ਸਟੈਂਡ। ਸਾਰਾ ਕੁਝ ਇਹਨਾਂ ਲਾਇਆ, ਇੱਥੋਂ ਬਟਨ ਵੀ ਨੱਪੇ ਜਾਂਦੇ ਆ, ਸਾਰਾ ਕੁਝ ਹੀ ਹੁੰਦਾ ਆਂਹਦੇ। ਇੱਥੋਂ ਬਟਨ ਵੀ ਇੰਜ ਸਾਰਾ ਕੁਝ ਹੋ ਜਾਂਦਾ ਆਂਹਦੇ, ਲੌਕ ਵੀ ਖੁੱਲ੍ਹ ਜਾਂਦਾ, ਸਾਰਾ ਕੁਝ ਹੋ ਜਾਂਦਾ ਇੱਥੋਂ। ਹੈਂ, ਵੇਖੋ ਤਰੀਕਾ ਹੈ ਭੈਣ ਦਾ। ਤੇ ਮੈਂ ਆ ਕੇ ਮੈਂ ਕਿਹਾ ਸਟੈਂਡ ਕਿੱਥੇ ਤੁਹਾਡਾ? ਆਂਹਦੀ ਆ ਵੀ ਸਟੈਂਡ। ਇੱਥੇ ਮੋਬਾਈਲ ਰੱਖ ਕੇ ਵੀਡੀਓ ਬਣਾਉਣੀ ਆ।
ਅਮਰੀਕਾ ਚੋਂ ਆਇਆ।
ਹਾਂ, ਕੰਮ ਲੈਣਾ ਆਪਾਂ, ਕੰਮ ਵਧੀਆ ਦੇਈ ਜਾਂਦੇ ਆ।
ਕੰਮ ਬਹੁਤ ਵਧੀਆ ਦਿੰਦਾ।
ਆਪਾਂ ਜਿਹੜਾ ਰਹਿੰਦਾ ਉਹ ਵੀ ਪਾ ਦੇਣਗੇ। ਪਤੀਲਾ ਕਾਫੀ ਵੱਡਾ ਨਾ ਵਧੀਆ। ਇੱਕ ਵਾਰੀ ਪੈ ਚੱਲਿਆ ਸਾਰਾ ਤੇ ਹੁਣ ਰਿੱਝਦਾ ਰਹੂਗਾ। ਚਲੋ ਜੀ, ਮੈਨੂੰ ਦਿਓ ਛੁੱਟੀ, ਹਨਾ। ਹੁਣ ਰਿੱਝਦਾ ਰਹਿਣਾ ਸਾਗ ਇਹ। ਜੇ ਤੜਕਾ ਲੱਗ ਗਿਆ ਉਦੋਂ ਮੈਨੂੰ ਦੱਸ ਦਿਓ। ਤੜਕਾ ਲੱਗ ਗਿਆ ਤਾਂ ਮੈਨੂੰ ਦੱਸ ਦਿਓ, ਮੈਂ ਆਜੂ ਖਾਣ। ਚਲੋ ਠੀਕ ਆ ਜੀ, ਇਹ ਰਹੂਗਾ ਰਿੱਝਦਾ ਤੇ ਆਪਾਂ ਚੱਲਦੇ ਘਰੇ ਹੁਣ। ਇਹਨੂੰ ਭਾਬੀ ਰਿੰਨ੍ਹਦੀ ਰਹੂਗੀ ਹੁਣ, ਹਨਾ।
ਆਹ ਪਤੀਲਾ ਫੜਾਇਓ ਮੈਨੂੰ।
ਇਹ ਹੁਣ ਰਿੱਝੂਗਾ, ਇਹਦੇ ਵਿੱਚ ਲਸਣ ਪਾਉਣਗੇ, ਥੋੜ੍ਹੀ ਹਲਦੀ ਵੀ ਪਾ ਦਿਓ, ਹਨਾ।
ਥੋੜੀ ਹਲਦੀ ਪੈ ਜੂਗੀ ਤੇ ਰਿੱਝਦਾ ਰਹੂਗਾ। ਚਲੋ ਵੀ ਆਪਾਂ ਚੱਲਦੇ ਘਰੇ ਹੁਣ, ਘਰ ਦੇ ਕੰਮ ਵੇਖਦੇ ਕੋਈ ਜਾ ਕੇ। ਸਾਗ ਭਾਬੀ ਨੇ ਰਿੱਝਦੇ ਨੇ ਰਹਿਣਾ, ਆਉਂਦੀ ਜਾਂਦੀ ਰਿੱਝਦੀ ਰਹੂ, ਵੇਖਦੇ ਰਹਿਣਗੇ।